ਹਾਂਜੀ ਬਾਈ ਜੀ, ਮੈਂ ਤੁਹਾਡਾ ਆਪਣਾ Dhillon Kotha guru। ਤੁਹਾਨੂੰ ਅੱਜ ਆਪਾਂ ਜਿਹੜਾ ਕੰਟੈਕਟ ਦਿਖਾਉਣ ਜਾ ਰਹੇ ਹਾਂ, ਇਹ ਵੀਡੀਓ ਨਾ ਤੂੜੀ ਵਾਲਿਆਂ ਦੀ ਵੀਡੀਓ ਆ, ਜਿਹੜੇ ਜਾਣੀ ਕਿ ਭੁੰਗ ਵਾਲੀਆਂ ਟਰਾਲੀਆਂ ਇਹ ਆਪਦਾ ਤੂੜੀ ਦਾ ਕਾਰੋਬਾਰ ਕਰਦੇ ਆ ਤੇ ਉਹਨਾਂ ਦੀ ਆਪਾਂ ਵੀਡੀਓ ਕਰੀ ਆ। ਤੇ ਆਹ ਵੇਖੋ ਤੁਸੀਂ ਯਾਰ, ਇਹ ਮਿਹਨਤ ਬਹੁਤ ਕਰੜਾ ਕੰਮ ਆ ਇਹ, ਕਿਉਂ ਨਜਾਇਜ਼ ਮਿਹਨਤ ਲੱਗਦੀ ਹੈ ਇਹ ਗੱਲ ਤੇ। ਚਲੋ ਕੰਮ ਤਾਂ ਹਰ ਇੱਕ ਹੀ ਸਖਤ ਹੁੰਦੇ ਆ, ਪਰ ਗੱਲ ਕਈ ਕੰਮ ਐ ਹੁੰਦੇ ਆ ਕਿ ਵੀ ਚਲ ਉਹਦੇ ਵਿੱਚ ਜ਼ੋਰ ਦਾ ਵੱਧ ਹੁੰਦਾ ਕੰਮ, ਤੇ ਇਹਦੇ 'ਚ ਦੋਨੇ ਗੱਲਾਂ ਹੀ ਆ, ਨਾਲੇ ਤਾਂ ਜ਼ੋਰ ਦਾ ਕੰਮ ਤੇ ਨਾਲੇ ਸਾਰੀ ਦਿਹਾੜੀ ਫੱਕ 'ਚ ਗਰਦੇ 'ਚ ਰਹਿਣਾ। ਤੇ ਬਾਕੀ ਯਾਰ ਕੰਮ ਰਿਸਕੀ ਬਹੁਤ ਜ਼ਿਆਦੇ ਆ, ਬਹੁਤ ਜਿੰਨਾ ਵੀ ਕਹਿ ਸਕਦੇ ਆ। ਤੇ ਕਈ ਵਾਰੀ ਨਾ ਆਪਾਂ ਨੂੰ ਪਤਾ ਕਾਰਨ ਇਹ ਵੀਡੀਓ ਪਾਉਣ ਦਾ ਇਹੀ ਕਾਰਨ ਆ ਵੀ ਯਾਨੀ ਕਿ ਜੁਗਾੜ ਵੱਡੇ ਆ ਯਾਰ, ਤੇ ਊਂ ਤਾਂ ਵੈਸੇ ਇਹ ਰਾਤ ਨੂੰ ਤੁਰਦੇ ਆ। ਤੇ ਤਕਰੀਬਨ ਕਈ ਵਾਰ ਨਾ ਕੋਈ 19 21 ਕਿਸੇ ਦੀ ਕੋਈ ਤਾਰ ਟੁੱਟ ਜਾਂਦੀ ਆ ਜਾਂ ਕਿਸੇ ਦੇ ਕੋਈ ਮਾੜਾ ਮੋਟਾ ਖੰਭੇ ਖੁੰਭੇ ਨਾਲ ਲੱਗ ਲੁੱਗ ਜਾਂਦਾ ਭੁੰਗ ਭੰਗ, ਤੇ ਯਾਰ ਕਈ ਬੰਦੇ ਕਲੇਸ਼ ਪਾ ਕੇ ਬਹਿ ਜਾਂਦੇ ਆ। ਤੇ ਇਹ ਤਕਰੀਬਨ ਪਹਿਲੀ ਗੱਲ ਤਾਂ ਇਹ ਜਿਹੜੀਆਂ ਤਾਰਾਂ ਤੂਰਾਂ ਚੱਕ ਕੇ ਲੰਘਾਉਂਦੇ ਆ ਇਹ ਜੁਗਾੜ। ਤੇ ਦੂਜੇ ਨੰਬਰ ਤੇ ਆਪਾਂ ਵੀ ਥੋੜ੍ਹਾ ਜਿਹਾ ਯਾਰ ਨਾ ਹਾਜ਼ਮਾ ਰੱਖਿਆ ਕਰੀਏ। ਵੇਖੋ ਗੱਲ ਇਹ ਆ, ਤੜਕੇ ਸੁਬਾਹ ਲੱਗ ਜਾਂਦੇ ਆ ਕੇ ਇਹ। ਤੇ ਆਹ ਤਾਂ ਚੱਲ ਬਾਈ ਦਾ ਇਹਦਾ ਆਪਦਾ ਵਾਲਗੇ ਦਾ ਬਣਾਇਆ ਵਾ ਜੁਗਾੜ ਭਰਨ ਵਾਲਾ, ਤੇ ਨਹੀਂ ਐਡੇ ਐਡੇ ਟਰਾਲੇ ਹੈਗੇ। ਤੇ ਇਹ ਬਾਈ ਜਿਹੜੇ ਪੰਡਾਂ ਨਾਲ ਜਿਹੜੇ ਪੌੜੀਆਂ ਤੇ ਭਰਨੇ ਬਹੁਤ ਔਖੇ ਆ, ਤੇ ਬਹੁਤ ਜ਼ਿਆਦਾ ਜਾਣੀ ਕਿ ਨਾ ਸਿਰ ਖਪਾਈ ਇਹਨਾਂ ਨੂੰ ਕਰਨੀ ਪੈਂਦੀ ਆ ਸਾਰੀ ਦਿਹਾੜੀ। ਤੇ ਮੁੜ ਕੇ ਬਾਅਦ ਦੇ ਵਿੱਚ ਟਰੈਕਟਰ ਨੂੰ ਬਾਹਰ ਕੱਢ ਕੇ ਸੜਕ ਚੜ੍ਹਾ ਕੇ ਪਿੰਡ ਵਾਲੀਆਂ ਤਾਰਾਂ ਸਾਰੀਆਂ A to Z ਲੰਘਾ ਕੇ ਉਸ ਤੋਂ ਬਾਅਦ ਇਹ ਆਪਦਾ ਇਹ ਘਰੋਂ ਘਰੀ ਰਾਤ ਨੂੰ 9-9, 10-10 ਵਜੇ ਤੇ ਘਰੇ ਵੜਦੇ ਆ। ਤੇ ਯਾਰ ਕਈ ਵਾਰੀ ਨਾ ਇੱਥੇ ਲੜਾਈ ਝਗੜੇ ਹੁੰਦੇ ਵੇਖੇ ਆ, ਮਾੜਾ ਜਿਹਾ ਕਿਸੇ ਨੇ ਕਿਸੇ ਨੂੰ 2 ਮਿੰਟ ਸਾਈਡ ਨਾ ਦਿੱਤੀ ਤੇ ਯਾਰ ਗੱਲ ਉੱਥੇ ਲੜਾਈ ਝਗੜਾ ਵੀ ਹੁੰਦਾ, ਕੁੱਟਮਾਰ ਵੀ ਕਰ ਜਾਂਦੇ ਆ ਕਈ ਬੰਦੇ, ਕਾਰਾਂ ਵਾਲੇ ਜਾਂ ਕੋਈ ਹੋਰ। ਤੇ ਇਹ ਐਡੇ ਐਡੇ ਜੁਗਾੜ ਆ ਯਾਰ, ਸਾਈਡ ਸੂਡ ਨਾ ਇਹਨਾਂ ਨੂੰ ਜਦੋਂ ਪਤਾ ਲੱਗ ਜਾਂਦਾ ਇਹ ਆਪ ਹੀ ਤਰੀਕੇ ਨਾਲ ਦੇ ਦਿੰਦੇ ਹੁੰਦੇ ਆ। ਤੇ ਯਾਰ ਮਾੜੀ ਜਿਹੀ ਆਪਾਂ ਵੀ ਜਰਾਂਦ ਰੱਖਿਆ ਕਰੀਏ। ਤੇ ਇਹ ਆਏ ਆ ਸੜਕ ਦੇ ਉੱਤੋਂ ਮਾੜਾ ਜਿਹਾ ਕੋਈ ਕੱਚੇ ਕੁੱਚੇ ਲਹਿ ਗਿਆ ਟਾਇਰ, ਤੇ ਇਹਨਾਂ ਦਾ ਵਿਚਾਰਿਆਂ ਦਾ ਇਹ ਨਹੀਂ ਪਤਾ ਵੀ ਉੱਥੇ 3 ਦਿਨ ਖਰਾਬ ਹੋਣ ਕਿ 4 ਦਿਨ ਖਰਾਬ ਹੋਣ। ਤੇ ਇਸੇ ਕਾਰਨ ਇਹ ਥੋੜ੍ਹਾ ਜਿਹਾ ਸਾਈਡ ਸੂਡ ਹੌਲੀ ਟਿਕਾ ਜਿਹੇ ਨਾਲ ਜਾਣੀ ਕਿ ਸਾਈਡ ਦਿੰਦੇ ਆ।
ਇੱਥੋਂ ਚੜ ਜਾਂਦਾ ਇਕੱਲਾ ਹੀ?
ਤੇ ਬਾਕੀ ਇਹਨਾਂ ਨੂੰ ਵੀ ਬਾਈਆਂ ਨੂੰ ਇੱਕ ਬੇਨਤੀ ਆ ਵੀ ਯਾਰ ਮਗਰ ਨਾ ਤੁਸੀਂ ਆਪਦਾ ਪੂਰਾ ਚਾਨਣ ਚੁੰਨਣ ਨੂੰ ਤਾਂ ਵੈਸੇ ਇਹਨਾਂ ਦੇ ਲੀਟਰ ਜੇ ਬੰਨੇ ਹੁੰਦੇ ਹੈਗੇ ਪਾਸੇ ਸਾਈਡਾਂ ਤੇ ਬੱਤੀਆਂ ਜਿਹੀਆਂ ਜਗਾਈਆਂ ਹੁੰਦੀਆਂ, ਤੇ ਭੁੰਗ ਭੰਗ ਘੱਟ ਕੱਢ ਲਿਆ ਕਰੋ ਤੁਸੀਂ।
ਅੱਛਾ, ਅਜੇ ਕਿੰਨੇ ਕੁ ਟਾਈਮ ਚੜਾਓਗੇ? ਹਾਂ, ਅਜੇ ਲੱਗ ਜੂ ਘੰਟਾ।
ਤੇ ਸਾਈਡ ਤੇ ਮਾੜਾ ਮੋਟਾ ਯਾਰ ਚਾਨਣ ਚੂਨਣ ਨਾ ਲਾਜ਼ਮੀ ਰੱਖਿਆ ਕਰੋ, ਕਿਉਂ ਕੰਮ ਤਾਂ ਚਲੋ ਕਰਨਾ ਹੀ ਆ। ਜਦੋਂ ਆਪਣੇ ਪੰਜਾਬ ਦੇ ਵਿੱਚ ਇਹ ਸਰਕਾਰਾਂ ਦੇ ਕੰਮ ਹੀ ਇਹੋ ਜਿਹੇ ਕਰੇ ਵੇ ਆ, ਕਿਉਂ ਹਰ ਇੱਕ ਬੰਦਾ ਜਿਹੜੇ ਕਿੱਤੇ ਨਾਲ ਜੁੜਿਆ ਵਾ ਉਹਨੂੰ ਐਂ ਆ ਯਾਰ ਵੀ ਇੱਥੋਂ ਚਾਰ ਚਾਰ ਛਿੱਲੜ ਇੱਥੋਂ। ਤੇ ਇਹ ਗੱਲਾਂ ਬਾਤਾਂ ਬਣੀਆਂ ਹੋਈਆਂ ਤਾਂ ਸਭ ਦੀਆਂ ਮਜਬੂਰੀਆਂ ਹੀ ਆ। ਤੇ ਆਪਾਂ ਨੂੰ ਪਤਾ ਹੀ ਆ ਕੰਮ ਤਾਂ ਇਹਦੇ ਵਿੱਚ ਜਿੰਨਾ ਕੁ ਮੁਨਾਫਾ ਜੇ ਆਪਾਂ ਕਹਿ ਦਈਏ ਤੇ ਸਿਰਦਰਦੀ ਵੀ ਬਹੁਤ ਜ਼ਿਆਦਾ ਆ, ਜਿੰਨੀ ਕਹਿ ਦਈਏ ਉਨੀ ਹੀ। ਤੇ ਬਾਕੀ ਬਾਈ ਤੁਹਾਨੂੰ ਆਪਾਂ ਸਾਰੇ ਜ਼ਿਮੀਂਦਾਰ ਹੀ ਆ ਤੇ ਸਾਰਿਆਂ ਨੂੰ ਪਤਾ ਇਹ ਗੱਲ ਦਾ ਵੀ ਇਹ ਕਿੰਨੀ ਕਰੜੀ ਮਿਹਨਤ ਆ। ਤੇ ਆਪਣਾ ਕਹਿਣ ਦਾ ਭਾਵ ਇਹੀ ਸੀ ਵੀ ਯਾਰ ਆਪਾਂ ਐਵੇਂ ਇਹਨਾਂ ਨਾਲ ਲੜਾਈ ਝਗੜਾ ਨਾ ਮਾੜੀ ਮੋਟੀ ਗੱਲ ਤੇ ਕਰਿਆ ਕਰੀਏ। ਤੇ ਬਾਕੀ ਯਾਰ ਜਿਹੜੇ ਟਰੈਕਟਰ ਵਾਲੇ ਵੀਰ ਆ, ਇਹ ਵੀ ਮਾੜਾ ਜਿਹਾ ਆਪਦਾ ਨਾ ਕੰਟਰੋਲ ਨਾਲ ਥੋੜ੍ਹਾ ਜਿਹਾ ਹਨੇਰੇ ਤੁਰ ਪਿਆ ਕਰਨ, ਧੁੰਦ ਧੰਦ 'ਚ ਜਾਂ ਕੋਈ ਲਾਈਟਾਂ ਲੂਟਾਂ ਦਾ ਪ੍ਰਬੰਧ ਪੂਰਾ ਕਰਕੇ ਤੇ ਸਾਈਡ ਸੂਡ ਦਾ ਮਾੜਾ ਜਿਹਾ ਵੇਖ ਲਿਆ ਕਰਨ ਵੀ ਸਾਈਡਾਂ ਸੂਡਾਂ ਤੇ ਲਾਈਟਾਂ ਲੂਟਾਂ ਪੂਰੀਆਂ ਜਗਦੀਆਂ ਹੋਣ। ਤੇ ਊਂ ਤਾਂ ਤਕਰੀਬਨ ਇਹਨਾਂ ਦੇ ਬੰਨੇ ਵੇ ਹੁੰਦੇ ਆ, ਪਰ ਫਿਰ ਵੀ ਥੋੜ੍ਹਾ ਜਿਹਾ ਵੱਧ ਕੋਈ ਚਮਕਵੀਂ ਚੀਜ਼ ਲੱਗ ਜੇ ਤੇ ਉਹਦੇ ਨਾਲ ਮੂਹਰੋਂ ਪਤਾ ਲੱਗ ਜਾਂਦਾ। ਲਾਈਟਾਂ ਲੂਟਾਂ ਤਾਂ ਵਿਚਾਰੇ ਮਾਰਦੇ ਆ ਬਹੁਤ ਜ਼ਿਆਦਾ, ਤੇ ਪਰ ਟਰੱਕ ਟਰੁੱਕ ਵਾਲੇ ਜਾਂ ਹੋਰ ਮਾੜਾ ਮੋਟਾ ਕਿਤੇ ਨਾ ਕਿਤੇ ਕੋਈ ਨਾ ਕੋਈ ਸਾਈਡ ਲਾਜ਼ਮੀ ਲਾ ਜਾਂਦਾ। ਤੇ ਇਹ ਰੰਡੀ ਰੋਣਾ ਤਕਰੀਬਨ ਆਮ ਰੋਡਾਂ ਤੇ ਆਪਾਂ ਵੇਖੀ ਜਾਂਦੇ ਰਹਿੰਦੇ ਹੈਗੇ, ਇਹਨਾਂ ਦਾ ਪਿਆ ਹੀ ਰਹਿੰਦਾ ਗਾ। ਤੇ ਬੇਨਤੀ ਇਹੀ ਸੀ ਵੀ ਯਾਰ ਗੱਲ ਇਹ ਆ, ਇਹ ਵਿਚਾਰੇ ਆਪਦਾ ਕੰਮ ਕਰਦੇ ਆ, ਮਜ਼ਦੂਰੀ, ਲੇਬਰ, ਤੇ ਇਹਨਾਂ ਨੂੰ ਵੀ ਬਹੁਤ ਯਾਰ ਜਾਣੀ ਕਿ ਧੰਦ ਪਿੱਟਣਾ ਪੈਂਦਾ ਗਾ। ਤੇ ਆਪਾਂ ਇਹਨਾਂ ਨੂੰ ਜੋ ਰਸਤਾ ਰੁਸਤਾ ਨਾ ਕੋਈ ਨਹੀਂ 2 ਮਿੰਟ ਮਿਲਦਾ ਤੇ ਉਦੋਂ ਬਾਹਲਾ ਆਪਾਂ ਇਹਨਾਂ ਨਾਲ ਲੜਾਈ ਝਗੜਾ ਨਾ ਕਰਿਆ ਕਰੀਏ। ਤੇ ਆਹੀ ਬੇਨਤੀਆਂ ਸੀ। ਤੇ ਕੰਮ ਤੁਹਾਨੂੰ ਪਤਾ ਹੀ ਆ ਇਹ ਕਿੰਨਾ ਕਰੜਾ, ਕਿੰਨਾ ਸਖਤ ਕੰਮ ਆ। ਤੇ ਇਹ ਤਾਂ ਚੱਲ ਆਹ ਇੱਥੇ ਵਾਲਗੇ ਦਾ ਬਣਾਇਆ ਵਾ ਕਰਕੇ, ਤੇ ਫਿਰ ਵੀ ਲੇਬਰ ਉੱਤੇ ਲਤਰਾਈ ਲਤਰੂਈ ਨੂੰ ਕਿਉਂ ਆਏ ਆ ਵਜਨ ਆਪਾਂ ਆਮ ਤਕਰੀਬਨ ਇਸ ਗੱਲ ਨਾਲ ਤਾਂ ਸਹਿਮਤ ਹਾਂ ਵੀ ਵਜਨ ਵੱਧ ਹੁੰਦਾ ਨਜਾਇਜ਼ ਟਰੈਕਟਰ ਤੋਂ, ਪਰ ਫਿਰ ਯਾਰ ਮਜਬੂਰੀਆਂ, ਖਰਚੇ ਬਾਹਲੇ ਪੈਂਦੇ ਆ, ਬਚਦਾ ਕੁਛ ਹੈ ਨਹੀਂ ਗਾ। ਤੇ ਹਰੇਕ ਬੰਦਾ ਵਜਨ ਦੇ ਸਹਾਰੇ ਤੇ ਹੀ ਇਹ ਵਪਾਰੀ ਆ ਉਹ ਚੱਲੀ ਜਾਂਦਾ। ਜੇ ਵਜਨ ਜਾਂਦਾ ਤਾਂ ਫੇਰ ਹੀ 2 ਰੁਪਈਏ ਬਚਦੇ ਆ, ਥੋੜ੍ਹਾ ਵਜਨ ਪੈ ਕੇ ਇਹਨਾਂ ਨੂੰ ਪੈਸਾ ਟਕਾ ਨਹੀਂ ਬਚਦਾ। ਤੇ ਇਸੇ ਕਾਰਨ ਹੀ ਇਹ ਵੱਧ ਵਜਨ ਵੁਜਨ ਜਿਹੜਾ ਪਾਉਂਦੇ ਹੈਗੇ। ਤੇ ਚੱਲਦੀ ਤਕਰੀਬਨ ਭਰਾਵੋ ਹਰੇਕ ਦੀ ਰੁੱਟ ਕੋਈ ਆ। ਤੇ ਕੀ ਕਹਿਣਾ, 100 ਦੇ ਵਿੱਚੋਂ ਕੋਈ ਵਪਾਰੀ ਇੱਕ ਦੋ ਹੋਣ ਬਾਹਲੇ ਯਾਨੀ ਕਿ ਗੁੰਜਾਇਸ਼ ਦੇ ਵਿੱਚ, ਤੇ ਨਹੀਂ ਆਮ ਰੋਟੀ ਦਾ ਮਸਲਾ ਹੀ ਆ। ਕਿਉਂ ਆਪਾਂ ਇਹ ਵੀ ਸੋਚ ਸਕਦੇ ਹਾਂ ਵੀ ਯਾਰ ਗੱਲ ਇਹ ਆ, ਇਹ ਘੱਟੋ ਘੱਟ 18-20 ਬੰਦਿਆਂ ਨੂੰ ਵੀ ਇਹ ਵੀ ਰੁਜ਼ਗਾਰ ਹੀ ਦਿੱਤਾ ਵਾ। ਤੇ ਬੇਰੁਜ਼ਗਾਰੀ ਦਾ ਮਾਹੌਲ ਹੈਗਾ ਪੰਜਾਬ ਦੇ ਵਿੱਚ, ਤੇ ਇਹ ਜਿਹੜਾ 18-20 ਜਣਿਆਂ ਦਾ ਚੁੱਲ੍ਹਾ ਪਲਦਾ ਇੱਕ ਟਰੈਕਟਰ ਦੇ ਨਾਲ, ਤੇ ਇਹ ਵੀ ਇੱਕ ਸੇਵਾ ਹੀ ਆ ਆਪਾਂ ਕਹਿ ਸਕਦੇ ਹਾਂ। ਤੇ ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰਿਆਂ ਦਾ ਧੰਨਵਾਦ।